ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਰਦੇ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ।
ਸ਼ਾਹਕੋਟ ਦੇ ਪਿੰਡ ਕੋਟਲੀ ਗਾਜਰਾ ਵਿਖੇ ਪ੍ਰਸ਼ਾਸਨ ਦੁਆਰਾ ਕਿਸਾਨਾਂ ਦੀ ਐਕਵਾਇਰ ਕੀਤੀ ਜ਼ਮੀਨ ਤੇ ਕਿਸਾਨਾਂ ਵੱਲੋਂ ਮੁੜ ਕਬਜ਼ਾ। ਸ਼ਾਹਕੋਟ ਦੇ ਨਜ਼ਦੀਕੀ ਪਿੰਡ ਕੋਟਲੀ ਗਾਜਰਾ ਵਿਖੇ ਪ੍ਰਸ਼ਾਸਨ ਵੱਲੋਂ ਪਿਛਲੇ ਦਿਨੀਂ ਦਾਣਾ ਮੰਡੀ ਬਣਾਉਣ ਲਈ ਕਿਸਾਨਾਂ ਦੀ 30 ਏਕੜ ਦੇ ਕਰੀਬ ਐਕਵਾਇਰ ਕੀਤੀ ਜ਼ਮੀਨ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਮੁੜ ਕਬਜ਼ੇ ਵਿੱਚ ਲੈ ਕੇ ਕਿਸਾਨਾਂ ਦਾ ਸਹਿਯੋਗ ਦਿੱਤਾ ਗਿਆ। ਇਸ ਮੌਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਮੀਤ ਪ੍ਰਧਾਨ ਜਸਬੀਰ ਸਿੰਘ ਪਿੱਦੀ, ਸੂਬਾ ਆਗੂ ਸਲਵਿੰਦਰ ਸਿੰਘ ਜਾਣੀਆਂ ਅਤੇ ਜ਼ਿਲ੍ਹਾ ਪ੍ਰਧਾਨ ਗੁਰਮੇਲ ਸਿੰਘ ਰੇੜਵਾ ਦੀ ਅਗਵਾਈ ਵਿੱਚ ਵੱਡੀ ਗਿਣਤੀ 'ਚ ਕਿਸਾਨ ਇਕੱਤਰ ਹੋਏ ਅਤੇ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕਰਦਿਆਂ ਜ਼ਮੀਨ ਨੂੰ ਮੁੜ ਕਬਜ਼ੇ ਵਿੱਚ ਲੈ ਕੇ ਫਸਲ ਦੀ ਬਿਜਾਈ ਸ਼ੁਰੂ ਕਰ ਦਿੱਤੀ। ਇਸ ਮੌਕੇ ਆਗੂਆਂ ਨੇ ਕਿਹਾ ਕਿ ਪਿਛਲੇ ਦਿਨੀਂ ਪਿੰਡ ਕੋਟਲੀ ਗਾਜਰਾ ਦੀ ਜ਼ਮੀਨ ਨੂੰ ਪ੍ਰਸ਼ਾਸਨ ਦੁਆਰਾ ਕਾਨੂੰਨ ਨੂੰ ਛਿੱਕੇ ਟੰਗ ਕੇ ਧੱਕੇ ਨਾਲ ਬਿਨਾਂ ਮੁਆਵਜ਼ਾ ਦਿੱਤੇ ਕਬਜ਼ੇ ਵਿੱਚ ਲੈ ਕੇ ਮੰਡੀ ਬੋਰਡ ਦੇ ਹਵਾਲੇ ਕਰ ਦਿੱਤਾ ਸੀ। ਉਹਨਾਂ ਕਿਹਾ ਕਿ ਜ਼ਮੀਨ ਐਕਵਾਇਰ ਕਰਨ ਸਮੇਂ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਨੂੰ ਧੱਕੇ ਨਾਲ ਮਸ਼ੀਨਾਂ ਦੁਆਰਾ ਤਬਾਹ ਕੀਤਾ ਗਿਆ। ਉਸ ਜ਼ਮੀਨ ਦਾ ਕਬਜ਼ਾ ਦੁਬਾਰਾ ਤੋਂ ਕਿਸਾਨਾਂ ਨੂੰ ਦਿਵਾਇਆ ਗਿਆ ਹੈ। ਉਹਨਾਂ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਜ਼ਮੀਨਾਂ ਐਕਵਾਇਰ ਕਰਨ ਸਮੇਂ ਪੀੜਤ ਕਿਸਾਨਾਂ ਨੂੰ ਪਰਿਵਾਰਾਂ ਸਮੇਤ ਘਰਾਂ ਵਿੱਚ ਕੈਦ ਕੀਤਾ ਗਿਆ ਅਤੇ ਕਈ ਕਿਸਾਨ ਆਗੂਆਂ ਤੇ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਧੱਕੇ ਨਾਲ ਜ਼ਮੀਨ ਤੇ ਕਬਜ਼ਾ ਕੀਤਾ ਗਿਆ ਸੀ। ਉਹਨਾਂ ਦੱਸਿਆ ਕਿ ਇਹ ਜ਼ਮੀਨ ਸ਼ਾਹਕੋਟ ਤਹਿਸੀਲ ਨਾਲ ਲੱਗਦੀ ਹੈ ਅਤੇ ਇਸ ਦਾ ਸਰਕਾਰੀ ਰੇਟ 92,000 ਰੁਪਏ ਪ੍ਰਤੀ ਮਰਲਾ ਹੈ। ਇਸ ਲਈ ਸੁਪਰੀਮ ਕੋਰਟ ਦੀਆਂ ਹਦਾਇਤਾਂ ਅਨੁਸਾਰ ਇਸ ਜ਼ਮੀਨ ਦਾ ਰੇਟ ਕਰੋੜਾਂ ਵਿੱਚ ਹੈ, ਪਰ ਪ੍ਰਸ਼ਾਸਨ ਸਿਰਫ 28 ਲੱਖ ਦੇਣ ਦਾ ਲਾਰਾ ਲਗਾ ਕੇ ਇਸ ਬਹੁ ਕਰੋੜੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦਾ ਹੈ। ਉਹਨਾਂ ਦੱਸਿਆ ਕਿ ਸਰਕਾਰ ਨੇ 1956 ਵਿੱਚ ਸ਼ਾਹਕੋਟ ਦਾਣਾ ਮੰਡੀ ਵਾਸਤੇ ਤਕਰੀਬਨ 100 ਏਕੜ ਜ਼ਮੀਨ ਐਕਵਾਇਰ ਕੀਤੀ ਸੀ ਅਤੇ ਉੱਥੇ ਇੱਕ ਵਾਰ ਕਣਕ ਦੀ ਖਰੀਦ ਵੀ ਕੀਤੀ ਗਈ ਸੀ, ਪਰ ਕਿਸੇ ਕਾਰਨ ਉਸ ਮੰਡੀ ਨੂੰ ਬੰਦ ਕਰ ਦਿੱਤਾ ਗਿਆ ਅਤੇ ਸਰਕਾਰ ਹੁਣ ਉਸ ਜ਼ਮੀਨ ਨੂੰ ਸਾਈਲੋ ਬਣਾਉਣ ਵਾਸਤੇ ਕਾਰਪੋਰੇਟ ਘਰਾਣਿਆਂ ਨੂੰ ਪੇਸ਼ ਕਰਨਾ ਚਾਹੁੰਦੀ ਹੈ ਤੇ ਹੁਣ ਦੁਬਾਰਾ ਉਸ ਜ਼ਮੀਨ ਦੇ ਨਾਲ ਲੱਗਦੀ 30 ਏਕੜ ਤੋਂ ਵੱਧ ਬਹੁਫਸਲੀ ਜ਼ਮੀਨ ਨੂੰ ਸਰਕਾਰ ਧੱਕੇ ਨਾਲ ਐਕਵਾਇਰ ਕਰਕੇ ਮੰਡੀ ਬੋਰਡ ਨੂੰ ਦੇਣਾ ਚਾਹੁੰਦੀ ਹੈ। ਉਸ ਤੋਂ ਇਲਾਵਾ ਇਸ ਜ਼ਮੀਨ ਵਾਲੇ ਕਿਸਾਨ ਬਹੁਤ ਥੋੜ੍ਹੀ ਜ਼ਮੀਨ ਦੇ ਮਾਲਕ ਹਨ ਅਤੇ ਉਹਨਾਂ ਦੇ ਘਰ ਵੀ ਇਸ ਜ਼ਮੀਨ ਵਿੱਚ ਬਣੇ ਹੋਏ ਹਨ, ਜਿਨ੍ਹਾਂ ਵਾਸਤੇ ਆਵਾਜਾਈ ਵਾਸਤੇ ਕੋਈ ਰਸਤਾ ਨਹੀਂ ਬਚਦਾ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨੇ ਮੰਡੀ ਬਣਾਉਣੀ ਹੈ ਤਾਂ ਜਿਹੜੀ ਜ਼ਮੀਨ ਪਹਿਲਾਂ ਐਕਵਾਇਰ ਕੀਤੀ ਜਾ ਚੁੱਕੀ ਹੈ, ਉੱਥੇ ਬਣਾਵੇ। ਇਸ ਜਗ੍ਹਾ ਤੇ ਕਿਸੇ ਵੀ ਕੀਮਤ ਤੇ ਮੰਡੀ ਨਹੀਂ ਬਣਨ ਦਿੱਤੀ ਜਾਵੇਗੀ। ਰਿਪੋਰਟਰ ਦਵਿੰਦਰ ਸਿੰਘ ਕੋਹਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਮੈਂ ਜਸਬੀਰ ਸਿੰਘ ਪਿੱਦੀ, ਸੂਬਾ ਮੀਤ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਜੋ ਆਪਣਾ ਜ਼ਿਲ੍ਹਾ ਜਲੰਧਰ ਦੇ ਤਹਿਸੀਲ ਸ਼ਾਹਕੋਟ ਦੇ ਪਿੰਡ ਕੋਟਲੀ ਗਾਜਰਾਂ ਦੇ ਵਿੱਚ ਖੜ੍ਹੇ ਹਾਂ। ਇਸ ਪਿੰਡ ਦੀ ਜ਼ਮੀਨ ਜੋ ਪਹਿਲਾਂ ਵੀ 116 ਏਕੜ ਜ਼ਮੀਨ ਐਕਵਾਇਰ ਹੋਈ ਸੀ, ਜਿਹਨੂੰ ਕਾਫੀ ਸਾਲ ਹੋ ਚੁੱਕੇ ਆ, ਤੇ ਉਸ ਜ਼ਮੀਨ ਦੇ ਵਿੱਚ ਅੱਜ ਤੱਕ ਨਾ ਕੋਈ ਉਸਾਰਿਆ ਤੇ ਨਾ ਕੁਝ ਬਣਾਇਆ ਵਾ। ਉਹਦੇ ਵਿੱਚ ਇੱਕ ਵਾਰ ਇਹਨਾਂ ਨੇ ਮੰਡੀ ਵੀ ਚਲਾ ਰੱਖੀ ਆ, ਪਰ ਉਸ ਤੋਂ ਬਾਅਦ ਆ ਜਿਹੜਾ 2010 ਤੋਂ ਲੈ ਕੇ ਹੁਣ ਤੱਕ ਜਿਹੜਾ ਵਾ ਆ ਜਿਹੜੇ 31 ਏਕੜ ਹੈ, ਜਿਹਦੇ ਵਿੱਚ 29-30 ਕਿਸਾਨ ਨੇ, ਉਹਨਾਂ ਦੀ ਜ਼ਮੀਨ ਜਿਹੜੀ ਆ ਮੰਡੀ ਬਣਾਉਣ ਵਾਸਤੇ ਐਕਵਾਇਰ ਕੀਤੀ ਜਾ ਰਹੀ ਆ।
ਜੋ ਕਿ ਸ਼ਰੇਆਮ ਧੱਕਾ ਕਿ ਅਸੀਂ ਉਹ ਜ਼ਮੀਨ ਪਹਿਲਾਂ ਐਕਵਾਇਰ ਕੀਤੀ ਆ, ਹੁਣ ਇਹਨਾਂ ਦੇ ਜਬਰੀ ਜਿਹੜੀ ਆ, ਜਿਹੜੀ ਰੋਡ ਨੈਸ਼ਨਲ ਹਾਈ ਰੋਡਵੇ ਦੇ ਨਾਲ ਲੱਗਦੀ ਆ, ਜਿਹੜਾ ਕਰੋੜਾਂ ਦੀ ਜ਼ਮੀਨ ਇੱਥੇ ਰੇਟ ਆ ਜਿਹੜਾ ਸੜਕ ਦੇ ਨਾਲ ਲੱਗਦਾ, ਉਹਨੂੰ ਹਥਿਆਉਣਾ ਚਾਹੁੰਦੀ ਆ ਸਰਕਾਰ। ਇਹਦੇ ਵਿੱਚ ਕਈ ਸਰਕਾਰ ਦੇ ਚਹੇਤੇ ਵੀ ਇਨਵੋਲਵ ਨੇ, ਰਲ ਮਿਲ ਕੇ ਸਾਰਾ ਕੁਝ ਹੋ ਰਿਹਾ। ਇਹ ਜਿਹੜੀ ਜ਼ਮੀਨ ਆ, ਇਹ ਜਿਹੜੀ 31 ਏਕੜ ਇਹਨਾਂ ਨੇ ਐਕਵਾਇਰ ਕੀਤੀ ਆ, ਇਹਦੇ ਵਿੱਚ ਸਾਰੇ ਕਿਸਾਨ ਕਹਿ ਰਹੇ ਆ ਕਿ ਸਾਡੀ ਜ਼ਮੀਨ ਪਹਿਲਾਂ ਐਕਵਾਇਰ ਹੋ ਚੁੱਕੀ ਆ, ਸਾਡੀ ਜ਼ਮੀਨ ਦੀ ਪਹਿਲਾਂ ਹੀ ਵੰਡ ਹੋ ਗਈ ਆ, ਹੁਣ ਸਾਡੇ ਕੋਲ ਜ਼ਮੀਨ ਥੋੜ੍ਹੀ ਰਹਿ ਗਈ ਆ, ਅਸੀਂ ਖੇਤੀ ਦੇ ਉੱਤੇ ਹੀ ਨਿਰਭਰ ਆ ਤੇ ਇਸ ਜ਼ਮੀਨ ਦੇ ਤੋਂ ਆਪਣਾ ਗੁਜ਼ਾਰਾ ਕਰ ਰਹੇ ਆ। ਪਰ ਸਰਕਾਰ ਸਾਨੂੰ ਧੱਕੇ ਦੇ ਨਾਲ ਇੱਥੋਂ ਕੱਢ ਰਹੀ ਆ ਬਾਹਰ, ਨਾਲੇ ਤਸ਼ੱਦਦ ਕਰ ਰਹੀ ਆ। ਤੇ ਜਿਹੜਾ ਸਰਕਾਰ ਇਹਨਾਂ ਨੂੰ ਮੁਆਵਜ਼ਾ ਦੇ ਰਹੀ ਆ, ਉਹ ਸਾਰਾ ਯਾੜਾ ਭੱਤਾ ਪਾ ਕੇ, ਸਾਰਾ ਕੁਝ ਪਾ ਕੇ 28 ਲੱਖ ਦੇ ਹਿਸਾਬ ਨਾਲ ਦੇ ਰਹੇ ਆ। ਤੇ ਜਦੋਂ ਕਿ ਇੱਥੇ ਜਦੋਂ ਨੈਸ਼ਨਲ ਹਾਈਵੇ ਐਕਵਾਇਰ ਹੋਈ ਆ ਜ਼ਮੀਨ, ਇਸ ਮੰਡੀ ਬੋਰਡ ਨੇ ਹੀ, ਸਰਕਾਰ ਨੇ ਹੀ ਜਿਹੜਾ 1 ਕਰੋੜ ਤੇ 4 ਲੱਖ ਦੇ ਨਾਲ ਮੁਆਵਜ਼ਾ ਚੁੱਕਿਆ ਹੋਇਆ ਵਾ। ਇਹ ਜਿਹੜਾ ਸੀਗਾ, ਜੇ ਕੋਈ ਗੱਲਬਾਤ ਹੁੰਦੀ, ਆਉਣ ਵਾਲੇ ਦਿਨਾਂ 'ਚ ਮੀਟਿੰਗਾਂ ਹੁੰਦੀਆਂ, ਕਿੱਥੇ ਸਹਿਮਤੀ ਬਣਦੀ ਨਹੀਂ ਬਣਦੀ, ਉਹ ਵੱਖਰੀ ਗੱਲ ਸੀ। ਪਰ 15 ਤਰੀਕ, 14 ਤਰੀਕ ਰਾਤ ਨੂੰ ਹੀ ਇਹਨਾਂ ਕਿਸਾਨਾਂ ਨੂੰ ਦੱਸੇ ਬਗੈਰ ਜਾਂ ਜਿਹਦੇ ਨਾਲ ਸਾਡੀਆਂ ਜਥੇਬੰਦੀ ਨਾਲ ਮੀਟਿੰਗਾਂ ਹੁੰਦੀਆਂ ਉਹਨਾਂ ਨੂੰ ਦੱਸੇ ਦੇ ਬਗੈਰ ਧੋਖੇ ਦੇ ਨਾਲ ਇਹਨਾਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਛਾਪੇਮਾਰੀ ਕਰਕੇ, ਜਿਸ ਤਰ੍ਹਾਂ ਸਾਡੇ ਸੂਬੇ ਦੇ ਆਗੂ ਨੇ ਸੁਖਵਿੰਦਰ ਸਿੰਘ ਸਭਰਾ, ਮੈਂ ਜਸਵੀਰ ਸਿੰਘ ਪਿੱਦੀ ਮੀਤ ਪ੍ਰਧਾਨ, ਸਾਡੇ ਸੀਨੀਅਰ ਆਗੂ ਸੁਖਵਿੰਦਰ ਸਿੰਘ ਚੌਟਾਲਾ, ਉਹਨਾਂ ਦੇ ਘਰਾਂ ਦੇ ਰੇਡ ਕਰਾ ਕੇ ਸਾਨੂੰ ਪੁਲਿਸ ਦੇ ਬੰਦ ਕਰਕੇ ਜਿਹੜੇ ਇੱਥੇ ਸਾਡੇ ਜਲੰਧਰ ਜ਼ਿਲ੍ਹੇ ਦੇ ਸਲਵਿੰਦਰ ਸਿੰਘ ਜਾਣੀਆਂ, ਇਹਦੇ ਨਾਲ ਜਿਹੜੀ ਟੀਮ ਸੀ, ਸਾਰਿਆਂ ਨੂੰ ਚੁੱਕ ਕੇ ਅਰੈਸਟ ਕਰਕੇ ਤੇ ਤੜਕੇ ਹੀ 5-6 ਵਜੇ ਆਣ ਕੇ ਪੂਰਾ ਪ੍ਰਸ਼ਾਸਨ ਵੱਡੀ ਫੋਰਸ ਦੇ ਵਿੱਚ, ਮਾਰਕੀਟ ਦਾ ਲਾਣਾ ਬਾਣਾ, ਜੋ ਐਸਡੀਐਮ ਦਾ, ਸਿਵਲ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਆ, ਸਾਰਿਆਂ ਨੇ ਆਣ ਕੇ ਇਸ ਜ਼ਮੀਨ ਦੇ ਵਿੱਚ ਆਹ ਜਿਹੜੇ ਕਿਸਾਨ ਸੀ ਇਹਨਾਂ ਨੂੰ ਅੰਦਰ ਡੱਕ ਕੇ ਕਿਸੇ ਨੂੰ ਬਾਹਰ ਨਹੀਂ ਨਿਕਲਣ ਦਿੱਤਾ, ਇਹਨਾਂ ਦੇ ਬੱਚਿਆਂ ਨੂੰ ਅੰਦਰ ਡੱਕਤਾ ਤੇ ਇਹ ਜਿਹੜੀ ਜ਼ਮੀਨ ਤੇ ਜਬਰੀ ਕਬਜ਼ਾ ਕਰ ਗਏ। ਉਸ ਕਬਜ਼ੇ ਤੋਂ ਬਾਅਦ ਫਿਰ ਅਸੀਂ ਜਥੇਬੰਦੀ ਨੇ ਫੈਸਲਾ ਲਿਆ ਕਿ ਜੋ ਕੁਝ ਹਾਲਾਤ ਬਣ ਗਏ ਆ ਪੰਜਾਬ 'ਚ, ਜੋ ਸਰਕਾਰ ਦੀ ਨੀਤੀ ਆ, ਜੋ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਜਿਹੜੇ ਵੱਡੇ ਵੱਡੇ ਅਰਬਨ ਅਸਟੇਟ ਬਣਾਉਣੇ, ਕਲੋਨੀਆਂ ਬਣਾਉਣੀਆਂ ਵਾ, ਉਹਦੇ ਤਹਿਤ ਇਹਨਾਂ ਨੇ ਅੱਜ ਜੇ ਇੱਥੇ ਕਬਜ਼ਾ ਇਸ ਤਰੀਕੇ ਨਾਲ ਕੀਤਾ ਤਾਂ ਸਾਰੇ ਪੰਜਾਬ 'ਚ ਕਰਨਗੇ। ਸਾਡਾ ਲੜਾਈ ਆ, ਵਿਰੋਧ ਹੈ ਸਰਕਾਰ ਦੇ ਨਾਲ। ਇਹ ਕਰਕੇ ਜਥੇਬੰਦੀ ਨੇ ਅੱਜ 20 ਤਰੀਕ ਨੂੰ ਐਤਵਾਰ ਆਪਣੀ ਮੀਟਿੰਗ ਕਰਕੇ, ਫੈਸਲਾ ਕਰਕੇ ਇਸ ਜਿਹੜਾ 31 ਏਕੜ ਆ, ਦੁਬਾਰਾ ਜਿਹੜਾ ਵਾ ਇਹਦੇ ਉੱਤੇ ਕਬਜ਼ਾ ਲੈ ਲਿਆ। ਫਸਲ ਬੀਜੀ ਗਈ ਆ, ਟਰੈਕਟਰ ਵਗ ਰਹੇ ਆ ਤੇ ਕਬਜ਼ਾ ਜਿਹੜਾ ਵਾ ਐਂ ਜਾਰੀ ਆ, ਲੈ ਲਿਆ ਕਬਜ਼ਾ। ਅਸੀਂ ਇਹਨੂੰ ਕੰਪਲੀਟ ਕਬਜ਼ਾ ਕਰਵਾ ਕੇ ਇਹਨਾਂ ਕਿਸਾਨਾਂ ਨੂੰ ਇਨਸਾਫ ਦੇਵਾਂਗੇ। ਓਨਾ ਚਿਰ ਇਹ ਕਬਜ਼ਾ ਨਹੀਂ ਛੱਡਾਂਗੇ, ਨਹੀਂ ਕਿਸੇ ਪਾਸੇ ਲੱਗਣ ਦੇਵਾਂਗੇ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।